ਦੀ ਸੌਗਾਤ ਇਹ ਬਜਟ ਲੈ ਕੇ ਆਊਗਾ, ਇਸ ਤੇ ਵੀ ਗੱਲ ਕਰਾਂਗੇ। ਤੇ ਇਹਦੇ ਨਾਲ ਜਿਹੜੀ ਦੂਜੀ ਵੱਡੀ ਡਿਵੈਲਪਮੈਂਟ ਹੋਈ ਹੈ ਪੰਜਾਬ ਦੀ ਰਾਜਨੀਤੀ 'ਚ, ਉਹ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਸੀ, ਸੁਖਦੇਵ ਸਿੰਘ Dhindsa ਦੀ ਅਗਵਾਈ 'ਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਹੋਇਆ ਸੀ। 6 ਸਾਲ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋਇਆ ਸੀ Dhindsa ਪਰਿਵਾਰ ਤੇ ਉਸ ਤੋਂ ਬਾਅਦ ਇੱਕ ਆਪਣੀ ਪਾਰਟੀ ਉਹਨਾਂ ਨੇ ਫਲੋਟ ਕੀਤੀ ਸੀਗੀ। ਉਹਨਾਂ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਫੇਰ ਤੋਂ ਜੁਆਇਨ ਕੀਤਾ। ਅੱਜ ਫੇਰ ਤੋਂ ਮਰਜ ਹੋ ਚੁੱਕੀ ਹੈ ਸ਼੍ਰੋਮਣੀ ਅਕਾਲੀ ਦਲ ਸੰਯੁਕਤ। ਤੇ Dhindsa ਸਾਹਿਬ ਦੇ ਘਰੇ ਇੱਕ ਵੱਡਾ ਇੱਕ ਪ੍ਰੋਗਰਾਮ ਕੀਤਾ ਗਿਆ, ਜਿਹਦੇ ਸੁਖਬੀਰ ਸਿੰਘ ਬਾਦਲ ਸਮੇਤ ਸਮੂਹ ਜਿਹੜੀ ਲੀਡਰਸ਼ਿਪ ਸੀ ਸ਼੍ਰੋਮਣੀ ਅਕਾਲੀ ਦਲ ਦੀ, ਉਹ ਉੱਥੇ ਪਹੁੰਚੇ ਨੇ ਤੇ ਉੱਥੇ ਦੋਹਾਂ ਦਾ ਜਿਹੜਾ ਹੈਗਾ ਉਹ ਅੱਜ ਫੇਰ ਉਹ ਜੁਆਇਨਿੰਗ ਹੋਈ ਹੈ, ਦੋਵੇਂ ਇਕੱਠੇ ਹੋਏ ਨੇ। ਤੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਇਹ ਵੱਡੀ ਡਿਵੈਲਪਮੈਂਟ ਹੋਈ ਹੈ। ਇਸ ਦੇ ਕੀ ਮਾਅਨੇ ਨੇ, ਗੱਲਬਾਤ ਕਰਾਂਗੇ, ਤਿਰਛੀ ਨਜ਼ਰ ਪਵਾਵਾਂਗੇ। ਮੇਰੇ ਨਾਲ baljitballi, babushahi network ਦੇ ਐਡੀਟਰ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਬੱਲੀ ਸਾਹਿਬ, ਦੋ ਅੱਜ ਬੜੀਆਂ ਅਹਿਮ ਡਿਵੈਲਪਮੈਂਟਸ ਹੋਈਆਂ ਜੀ, ਬੜਾ ਖਾਸ ਦਿਨ ਸੀ। ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜੀ ਗੱਲ ਕਰਾਂਗੇ, ਸ਼੍ਰੋਮਣੀ ਅਕਾਲੀ ਦਲ ਅੱਜ ਨੂੰ ਇੱਕ ਕਹਿ ਸਕਦੇ ਬੜੀ ਮਜ਼ਬੂਤੀ ਮਿਲੀ ਹੈ। Dhindsa ਦੀ ਜਿਹੜੀ ਪਾਰਟੀ ਸੁਖਦੇਵ ਸਿੰਘ Dhindsa ਜੀ ਦੀ, ਉਹ ਅੱਜ ਵਾਪਸ ਅਕਾਲੀ ਦਲ ਚ ਆਏ ਹੈ, ਕਿਵੇਂ ਵੇਖਦੇ ਹੋ?
ਦੇਖੋ, ਇਹ ਸਿੱਖ ਰਾਜਨੀਤੀ, ਅਕਾਲੀ ਰਾਜਨੀਤੀ ਤੇ ਪੰਜਾਬ ਦੀ ਸਿਆਸਤ ਵਾਸਤੇ ਵਾਕਈ ਹੀ ਨੋਟੇਬਲ ਘਟਨਾ ਹੈਗੀ, ਅਹਿਮ ਘਟਨਾ ਹੈ, ਕਿਉਂਕਿ ਇਹ ਜਿਹੜੇ ਸੁਖਦੇਵ ਸਿੰਘ Dhindsa ਤੇ ਉਹਨਾਂ ਦੇ ਸਾਥੀ, ਉਹ ਟਕਸਾਲੀ ਅਕਾਲੀ ਮੰਨੇ ਜਾਂਦੇ ਸੀ ਤੇ ਪ੍ਰਕਾਸ਼ ਸਿੰਘ ਬਾਦਲ ਦੇ ਪੁਰਾਣੇ ਸਾਥੀ ਸੀ। ਉਦੋਂ ਛੱਡ ਗਏ ਸੀ ਇਹ ਇਹਨਾਂ ਨੂੰ ਤੇ ਹੁਣ ਉਹ ਵਾਪਸ ਆਏ ਆ। ਹਾਲਾਂਕਿ ਸੁਖਦੇਵ ਸਿੰਘ ਜਿਹੜਾ ਉਹਨਾਂ ਦਾ ਸੰਯੁਕਤ ਅਕਾਲੀ ਦਲ ਬਣਾਇਆ ਸੀ, ਕੋਈ ਬਹੁਤ ਜ਼ਿਆਦਾ ਵੱਡੀ ਫੋਲੋਇੰਗ ਨਹੀਂ ਸੀ ਮਿਲੀ ਉਹਨਾਂ ਨੂੰ। ਇਹ ਨਹੀਂ ਸੀ ਕੋਈ ਸਪਲਿਟ ਹੋ ਗਈ ਹੋਵੇ, ਇੱਕ ਸੈਕਸ਼ਨ ਉਹਨਾਂ ਦੇ ਨਾਲ ਨਾਲ ਗਿਆ ਸੀਗਾ। ਤੇ ਉਦੋਂ ਅਸਲ 'ਚ ਜਦੋਂ ਇਹ ਵੱਖ ਹੋਏ ਸੀ, ਉਦੋਂ ਕਿਸਾਨ ਮੂਵਮੈਂਟ ਸ਼ੁਰੂ ਹੋ ਗਈ ਸੀ ਤੇ ਉਸ ਵੇਲੇ ਮਾਹੌਲ ਹੀ ਸਾਰਾ ਬਦਲ ਗਿਆ ਸੀ। ਫਿਰ ਇਹ ਇੱਕ ਇਹ ਕਰੋ ਵੀ ਇਹ ਉਡਾਰੀ ਨਹੀਂ ਮਾਰ ਸਕੇ। ਤੇ ਹੁਣ ਜਿਹੜੀ ਹਾਲਾਤ ਬਣ ਗਏ ਨੇ ਤੇ ਇਹ ਲੱਗਦਾ ਇਹ ਹੈ ਕਿ ਜਿਹੜੀ ਬੀਜੇਪੀ ਨਾਲ ਉਹਨਾਂ ਦੇ ਅੱਛੇ ਰਿਲੇਸ਼ਨ ਹੁਣ ਵੀ ਹੈਗੇ ਨੇ, ਪਰ ਬੀਜੇਪੀ ਨੇ ਜਿਸ ਤਰ੍ਹਾਂ ਦਾ ਉਮੀਦ ਸੀ ਇਹਨਾਂ ਨੂੰ ਹੁੰਗਾਰੇ ਦੀ, ਰਿਸਪੌਂਸ ਦੀ, ਮੈਨੂੰ ਲੱਗਦਾ ਕਿ ਉਹਨਾਂ ਨੇ ਦਿੱਤਾ ਨਹੀਂ ਇਹਨਾਂ ਨੂੰ, ਜਾਂ ਸਪੋਰਟ ਨਹੀਂ ਦਿੱਤੀ ਜਾਂ ਹੁੰਗਾਰਾ ਨਹੀਂ ਦਿੱਤਾ। ਇੱਕ ਤਾਂ ਇਹ, ਦੂਸਰਾ ਪਿਛਲੀਆਂ ਘਟਨਾਵਾਂ ਜਿਹੜੀਆਂ ਵਾਪਰੀਆਂ ਨੇ, ਮਿਸਾਲ ਦੇ ਤੌਰ ਤੇ ਸ਼੍ਰੋਮਣੀ ਕਮੇਟੀ ਦੇ ਸੰਬੰਧਿਤ, ਸ਼੍ਰੋਮਣੀ ਕਮੇਟੀ ਦੀ ਜਿਹੜੀ ਪਿਛਲੀ ਚੋਣ ਹੋਈ ਸੀ, ਉਦੋਂ ਬੀਬੀ ਜਗੀਰ ਕੌਰ ਲੜੀ ਸੀ ਮੁਕਾਬਲੇ ਤੇ, ਤੇ ਉਹਨੂੰ 40 ਵੋਟਾਂ ਪਈਆਂ। ਉਸ ਤੋਂ ਬਾਅਦ ਜਦੋਂ ਇਹ ਇਸ ਵਾਰ ਲੜੀ ਗਈ ਪੈਰਲਲ ਜਿਹੜੀ ਅਕਾਲੀ ਦਲ ਦੇ ਸੁਖਬੀਰ ਬਾਦਲ ਹੋਰਾਂ ਦੇ, ਤੇ ਉਹ ਉਦੋਂ ਉਹਨਾਂ ਨੂੰ 40 ਤੋਂ 17 ਆ ਗਈਆਂ। ਇਹ Dhindsa ਹੋਰਾਂ ਨੇ ਵੀ ਜ਼ੋਰ ਲਾਇਆ। ਸੋ ਰਿਪੀਟਡਲੀ ਇਹ ਗੱਲ ਇਹ ਕਹਿ ਲਓ ਕਿ ਉੱਥੋਂ ਇਹ ਗੱਲ ਹੋ ਗਈ ਕਿ ਅਕਾਲੀ ਦਲ ਜਿਹੜਾ ਹੈਗਾ ਉਹਦੇ ਅਜੇ ਵੀ ਉਹਦੀਆਂ ਖਾਸ ਕਰਕੇ ਸ਼੍ਰੋਮਣੀ ਕਮੇਟੀ 'ਚ ਉਹਦੀਆਂ ਜਿਹੜਾ ਪਕੜ ਕਾਇਮ ਹੈ, ਆਪਣਾ ਨੈਟਵਰਕ ਵੀ ਕੁਛ ਮਿਨੀਮਮ ਹੈਗਾ, ਹਾਲਾਂਕਿ ਵੋਟ ਬੈਂਕ ਬੜਾ 22 'ਚ ਤਾਂ ਬਿਲਕੁਲ ਹੀ 3 ਸੀਟਾਂ 'ਤੇ ਆ ਗਏ ਉਹ, ਫਿਰ ਵੀ ਮਿਨੀਮਮ ਨੈਟਵਰਕ ਉਹਨਾਂ ਦਾ ਕਾਇਮ ਹੈ। ਸੋ ਇਹ ਅੱਜ ਦੀ ਜਿਹੜੀ ਡਿਵੈਲਪਮੈਂਟ ਹੈ, ਪਹਿਲਾਂ ਮਨਜੀਤ ਸਿੰਘ ਜੀ ਕੇ ਵਾਪਸ ਆਏ ਸੀ, ਸੁਖਦੇਵ ਸਿੰਘ Dhindsa ਦਾ ਵਾਪਸ ਆਉਣ ਨਾਲ ਭਾਵੇਂ ਕੋਈ ਕੁਆਲੀਟੇਟਿਵ ਚੇਂਜ ਉਹਦੇ ਬੇਸ 'ਚ ਤਾਂ ਭਾਵੇਂ ਨਾ ਫਰਕ ਪਵੇ ਵੀ ਬਹੁਤ ਵੱਡਾ ਇੱਕਦਮ ਬੇਸ 'ਚ ਬਦਲ ਜਾਏਗਾ, ਇਹ ਨਹੀਂ, ਪਰ ਹੁਲਾਰਾ ਜ਼ਰੂਰ ਮਿਲੇਗਾ, ਬੂਸਟ ਜ਼ਰੂਰ ਮਿਲੇਗਾ ਇਸ ਨੂੰ, ਸੁਖਬੀਰ ਬਾਦਲ ਨੂੰ ਤੇ ਅਕਾਲੀ ਦਲ ਨੂੰ। ਤੇ ਇਹ ਹੋਏਗਾ ਕਿ ਹੁਣ ਅਕਾਲੀ ਦਲ ਇਹੀ ਹੈ ਤੇ ਸੁਖਬੀਰ ਦੀ ਜਿਹੜੀ ਪ੍ਰਧਾਨਗੀ ਹੈ ਜਾਂ ਸੁਖਬੀਰ ਦੀ ਲੀਡਰਸ਼ਿਪ ਹੇਠਲਾ ਅਕਾਲੀ ਦਲ ਹੀ ਅਕਾਲੀ ਦਲ ਹੈ, ਕਿਉਂਕਿ ਸੁਖਦੇਵ ਸਿੰਘ Dhindsa ਨੇ ਵੀ ਮੰਨ ਲਿਆ। ਉਹਨਾਂ ਦੀ ਸਭ ਤੋਂ ਵੱਡਾ ਇਹ ਸੀ ਕਿ ਸੁਖਬੀਰ ਬਾਦਲ ਅਸਤੀਫਾ ਦੇਵੇ, ਜਾਂ ਬਹੁਤਿਆਂ ਦਾ ਇਹੀ ਸੀਗਾ, ਤੇ ਉਹਨਾਂ ਨੇ ਵੀ ਮੰਨ ਲਿਆ। ਤੇ ਹੁਣ ਲਾ ਪਾ ਕੇ ਜਿਹੜੇ ਬਾਕੀ ਰਹਿ ਗਏ ਬਾਹਰ, ਕੋਈ ਇੱਧਰ ਜਿਵੇਂ ਬੀਬੀ ਜਗੀਰ ਕੌਰ ਹੈ ਜਾਂ ਹੋਰ ਹੈ, ਉਹਨਾਂ ਨੂੰ ਵੀ ਲੱਗ ਗਿਆ ਵੀ ਹੁਣ ਅਕਾਲੀ ਦਲ ਤਾਂ ਇਹੀ ਹੈ, ਮੇਨ ਸਟਰੀਮ ਅਕਾਲੀ ਦਲ ਇਹੀ ਹੈ। ਸੋ ਇਹ ਮੈਸੇਜ ਜਾਏਗਾ। ਇਸ ਮੈਸੇਜ ਦਾ ਜਿਹੜਾ ਪੰਜਾਬ 'ਚ ਵੋਟ ਬੈਂਕ ਹੈ ਜਾਂ ਸਿੱਖ ਫੋਲੋਇੰਗ ਹੈਗੀ ਸਿੱਖ, ਉਹ 'ਚ ਕਿੰਨਾ ਕੁ ਅਸਰ ਪਏਗਾ ਇਹ ਤਾਂ ਦੇਖਣਾ ਹੈ ਜੀ। ਇਹ ਮੈਸੇਜ ਜ਼ਰੂਰ ਜਾਏਗਾ ਪੰਜਾਬ 'ਚ ਵੀ, ਪੰਜਾਬ ਤੋਂ ਬਾਹਰ ਵੀ, ਤੇ ਹੋਈ ਤੇ ਬੀਜੇਪੀ ਨੂੰ ਵੀ। ਦੇਖੋ, ਬੀਜੇਪੀ ਨੂੰ ਵੀ ਇਹ ਮੈਸੇਜ ਆਏਗਾ ਵੀ ਹੁਣ ਤਾਂ ਇਹੀ ਰਹਿ ਗਏ, ਵੀ ਪਹਿਲਾਂ ਵੀ ਇਹਦੇ ਨਾਲ ਗੱਲ ਕਰ ਲਓ, ਇਹਨੂੰ ਰਲਾ ਲਓ, ਜੇ ਹਾਂ ਇੱਕ ਰੀਜਨਲ ਪਾਰਟੀ ਇਹੀ ਰਹਿ ਗਈ। ਤੇ ਰੀਜਨਲ ਪਾਰਟੀਆਂ ਦਾ ਜਿਹੜਾ ਰੋਲ ਹੈ ਉਸ ਨੂੰ ਹੁਣ ਬੀਜੇਪੀ ਨੇ ਕੋਸ਼ਿਸ਼ ਕੀਤੀ, ਦੇਖੋ ਨਿਤੀਸ਼ ਕੁਮਾਰ ਨਾਲ ਵੀ ਕੀਤਾ, ਉਹ ਯੂਪੀ 'ਚ ਵੀ ਕੀਤਾ, ਕੋਸ਼ਿਸ਼ ਕਰ ਰਹੇ ਨੇ ਉਹ ਰੀਜਨਲ ਪਾਰਟੀਆਂ ਨਾਲ ਵੀ ਆਪਣਾ ਐਨਡੀਏ ਨੂੰ ਦੁਬਾਰਾ ਉਹਨਾਂ ਨੇ ਕੋਸ਼ਿਸ਼ ਕੀਤੀ ਰਿਵਾਈਵ ਕਰਨ ਦੀ, ਉਹ ਰੀਜਨਲ ਪਾਰਟੀ ਅਕਾਲੀ ਦਲ ਦੀ ਇਹ ਹੈ। ਸੋ ਜੇ ਕੋਈ ਗੱਲਬਾਤ ਚੱਲਦੀ ਹੈਗੀ ਜਾਂ ਚੱਲੀ ਸੀ ਤਾਂ ਉਹਦੇ 'ਚ ਇਹ ਐਡ ਫੈਕਟਰ ਹੋ ਜਾਏਗਾ, ਮਤਲਬ ਅਕਾਲੀ ਦਲ ਦਾ ਵਜਨ ਜਿਹੜਾ ਸੁਖਬੀਰ ਬਾਦਲ ਦਾ ਸਲਾਈਟਲੀ ਵੱਧ ਜਾਏਗਾ ਜੇ ਕੋਈ ਗੱਲਬਾਤ ਚੱਲਦੀ ਹੈ ਇਹਨਾਂ ਦੀ ਆਪਸ 'ਚ ਹੁੰਦਾ। ਤੇ ਸੋ ਇਹ ਆਪਣੇ ਆਪ 'ਚ ਘਟਨਾ ਇੰਪੋਰਟੈਂਟ ਹੈ। ਤੇ ਦੂਜਾ ਗੱਲ ਕਿ ਜਿਹੜਾ ਅਕਾਲੀ ਦਲ ਦੇ ਵਰਕਰ ਨੇ ਜਾਂ ਉਹਨਾਂ ਦਾ ਜੋ ਇਹਨਾਂ ਦਾ ਆਪਣੀ ਪਰਤਾਂ ਨੇ, ਭਾਵੇਂ ਛੋਟੀ ਵੱਡੇ ਲੀਡਰਸ਼ਿਪ ਦੀਆਂ, ਉਹਨਾਂ ਨੂੰ ਵੀ ਥੋੜ੍ਹਾ ਹੁਲਾਰਾ ਮਿਲੇਗਾ ਵੀ ਮੁੜ ਕੇ ਇਕੱਠੇ ਹੋ ਰਹੇ ਹਾਂ ਅਸੀਂ। Dhindsa ਹੋਰਾਂ ਨੇ ਕਿਹਾ ਵੀ ਸਾਨੂੰ ਲੋੜ ਸੀ ਵੀ ਇਕੱਠੇ ਹੋਣ ਦੀ, ਖਿੰਡਿਆ ਬੁਰਾ ਹਾਲ ਹੈ, ਮਤਲਬ ਇਸ ਤਰ੍ਹਾਂ ਦੀ ਜਿਹੜੀ ਸੀ। ਸੋ ਇਹ ਗੱਲ ਜਿਹੜੀ ਹੈ ਮੈਨੂੰ ਲੱਗਦਾ ਕਿ ਆਪਣੇ ਆਪ 'ਚ ਅਕਾਲੀ ਦਲ ਦੀ ਜਿਹੜੀ ਰੈਲੇਵੈਂਸ ਹੈ ਉਹਨੂੰ ਬੈਟਰ ਕਰਨ ਦੇ ਵਿੱਚ ਇਹ ਇੱਕ ਹਲਕਾ ਹੁਲਾਰਾ ਜ਼ਰੂਰ ਮਿਲੇਗਾ।
ਅੱਛਾ ਬੱਲੀ ਸਾਹਿਬ, ਇੱਕ ਹੋਰ ਅੱਜ ਵੀ ਨਜ਼ਰਾਂ ਟਿਕੀਆਂ ਸੀ ਵੀ ਸ਼ਾਇਦ ਬੀਜੇਪੀ ਨਾਲ ਸਮਝੌਤੇ ਬਾਰੇ ਕੁਝ ਬੋਲਣਗੇ ਸੁਖਬੀਰ ਸਿੰਘ ਬਾਦਲ। ਪੱਤਰਕਾਰਾਂ ਵੱਲੋਂ ਦੋ ਤਿੰਨ ਵਾਰੀ ਇਹ ਸਵਾਲ ਵੀ ਕੀਤਾ ਗਿਆ, ਪਰ ਉਹਨਾਂ ਨੇ ਨਹੀਂ ਕਲੀਅਰਲੀ ਜਵਾਬ ਦਿੱਤਾ। ਉਹਨਾਂ ਨੇ ਇਸ ਸਵਾਲ ਤੋਂ ਬਚਦੇ ਨਜ਼ਰ ਆਏ ਹੈ। ਹਾਲਾਂਕਿ ਉਹਨਾਂ ਨੇ ਕਲੀਅਰਲੀ ਨਾ ਤਾਂ ਇਨਕਾਰ ਕੀਤਾ ਕੋਈ ਸੰਭਾਵਨਾ ਦਾ ਤੇ ਨਾ ਹੀ ਕੋਈ ਖੁੱਲ੍ਹ ਕੇ ਉਹਨਾਂ ਨੇ ਹਾਂ ਭਰੀ ਹੈ। ਤੁਸੀਂ ਕੀ ਆਬਜ਼ਰਵ ਕਰਦੇ ਹੋ, ਕੀ ਲੱਗਦਾ ਵੀ ਜਿਸ ਤਰ੍ਹਾਂ ਦੇ ਨਾਲ ਅਕਾਲੀ ਦਲ ਇਕੱਠਾ ਹੋ ਰਿਹਾ ਤੇ ਲੋਕ ਸਭਾ ਤੋਂ ਪਹਿਲਾਂ ਬੀਜੇਪੀ ਦੇ ਨਾਲ ਜਿਹੜੀ ਹੈ ਉਹ ਅਕਾਲੀ ਦਲ ਦੀ ਗੱਲਬਾਤ ਬਣ ਸਕਦੀ ਹੈ? ਹੁਣ ਸਮਾਂ ਵੀ ਬਹੁਤ ਨਹੀਂ ਰਹਿ ਗਿਆ, ਫੈਸਲਾ ਜਿਹੜਾ ਹੈਗਾ ਉਹ ਜਲਦੀ ਲੈਣਾ ਪਊਗਾ, ਤੇ ਜੇ ਹੁੰਦਾ ਤੇ ਉਸ ਤੋਂ ਬਾਅਦ ਫਿਰ ਆਮ ਆਦਮੀ ਪਾਰਟੀ ਤੇ ਕਾਂਗਰਸ ਜਿਹੜੇ ਕਿ ਇੰਡੀਆ ਬਲਾਕ ਦਾ ਪੂਰੇ ਨੈਸ਼ਨਲ ਲੈਵਲ ਤੇ ਜ਼ਰੂਰ ਹਿੱਸਾ ਨੇ, ਪਰ ਪੰਜਾਬ 'ਚ ਇੱਕ ਦੂਜੇ ਦੇ ਅਗੇਂਸਟ ਹੀ ਲੜਨਗੇ ਉਹ, ਤੇ ਓਵਰਆਲ ਪੰਜਾਬ ਦੀ ਸਿਆਸਤ ਤੇ ਕਿੰਨਾ ਕੁ ਅਸਰ ਦੇਖ ਰਹੇ ਹੋ ਲੋਕ ਸਭਾ ਚੋਣਾਂ ਦੀਆਂ ਜਿਹੜੀਆਂ 13 ਸੀਟਾਂ ਨੇ ਉਹਨਾਂ ਤੇ?
ਇਹ ਅਕਾਲੀ ਬੀਜੇਪੀ ਵਾਲੇ ਅਲਾਇੰਸ ਸਵਾਲ ਤੇ ਉਸ ਤੋਂ ਪਹਿਲਾਂ ਮੈਂ ਥੋੜ੍ਹੀ ਜਿਹੀ ਇੱਕ ਹੋਰ ਗੱਲ ਕਰਨੀ ਚਾਹੁੰਦਾ ਵੀ ਅੱਜ ਜੋ ਸੁਖਬੀਰ ਬਾਦਲ ਬੋਲ ਰਹੇ ਸੀ, ਉਹਨਾਂ ਨੇ ਕਿਹਾ ਕਿ ਅਸੀਂ ਸੁਖਦੇਵ ਸਿੰਘ Dhindsa ਨੂੰ ਪ੍ਰਕਾਸ਼ ਸਿੰਘ ਬਾਦਲ ਦੀ ਥਾਂ ਦੇ ਰਹੇ ਹਾਂ, ਮਤਲਬ ਉਹ ਪਾਰਟੀ ਦੇ ਸਰਪ੍ਰਸਤ ਸੀ। ਸੋ ਉਹਨਾਂ ਨੂੰ ਇਹ ਗੱਲ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਇਹਨਾਂ ਨੂੰ ਜਿਹੜਾ ਆਨਰ ਦਿੱਤਾ ਜਾਵੇ ਜਾਂ ਫਿਰ ਵੀ ਉਹਨਾਂ ਦੀ ਥਾਂ ਦੇ ਰਹੇ ਆ, ਉਹ ਸਰਪ੍ਰਸਤ ਪਾਰਟੀ ਦੇ ਬਣਾ ਤੇ ਨੇ। ਸੋ ਆਪਣੇ ਆਪ 'ਚ ਉਹਨਾਂ ਵਾਸਤੇ ਇਹ ਕਾਫੀ ਕੰਸੋਲਿੰਗ ਹੋ ਸਕਦੀ ਹੈ ਗੱਲ ਕਿ ਹੁਣ ਮੈਂ ਹੀ ਹੈਗਾ ਬਾਦਲ ਦੀ ਥਾਂ ਤੇ ਮੈਨੂੰ ਇਹਨਾਂ ਨੇ ਮੰਨਿਆ। ਜਿੱਥੇ ਤੱਕ ਅਕਾਲੀ ਬੀਜੇਪੀ ਅਲਾਇੰਸ ਦਾ ਗੱਲਾਂ ਚੱਲ ਰਹੀਆਂ ਤੇ ਸੁਖਬੀਰ ਬਾਦਲ ਨੇ ਜਿਹੜੇ ਜਵਾਬ ਦਿੱਤੇ ਨੇ, ਸਵਾਲ ਕੀਤਾ ਗਿਆ ਜਿਹੜਾ ਉਹਨੂੰ, ਉਹਦੇ 'ਚ ਦੋ ਮਤਲਬ ਨਿਕਲਦੇ ਨੇ। ਇੱਕ ਤਾਂ ਇਹ ਕਿ ਉਹਨਾਂ ਨੇ ਡਿਨਾਈ ਨਹੀਂ ਕੀਤਾ, ਨਾ ਨਹੀਂ ਕੀਤੀ, ਇਹ ਨਹੀਂ ਕਿਹਾ ਕਿ ਕੋਈ ਹੋ ਨਹੀਂ ਸਕਦਾ ਜਾਂ ਗੱਲ ਨਹੀਂ ਚੱਲ ਰਹੀ ਜਾਂ ਪੋਸੀਬਿਲਿਟੀ ਨਹੀਂ ਹੈ, ਇੱਕ ਤਾਂ ਇਹ। ਤੇ ਦੂਜਾ ਉਹਨਾਂ ਨੇ ਇਹ ਕਿਹਾ ਕਿ ਅਸੀਂ ਆਪਣਾ ਜਿਹੜਾ ਪੰਜਾਬ ਦਾ ਫਿਕਰ ਹੈ ਸਾਨੂੰ, ਪੰਜਾਬ ਦੀ ਅਸੀਂ ਖੁਦ ਕਰਾਂਗੇ, ਸਾਨੂੰ ਫਿਕਰ ਹੈ, ਤੁਹਾਨੂੰ ਨਹੀਂ ਫਿਕਰ ਦੀ ਲੋੜ ਨਹੀਂ। ਤੇ ਉਹਦਾ ਮਤਲਬ ਵੀ ਜਿਹੜੇ ਸਾਡੇ ਰੀਜਨਲ ਇੰਟਰਸਟ ਨੇ ਜਾਂ ਪਾਰਟੀ ਦੇ ਇੰਟਰਸਟ ਨੇ ਪੰਜਾਬ ਦੇ, ਉਹ ਅਸੀਂ ਆਪੇ ਵਾਚ ਕਰਾਂਗੇ। ਤੇ ਮਤਲਬ ਜੇ ਕੋਈ ਗੱਲਬਾਤ ਚੱਲ ਰਹੀ ਹੈ ਤਾਂ ਉਹਦੇ 'ਚ ਅਸੀਂ ਅਸਰਟ ਕਰਾਂਗੇ, ਉਹਦਾ ਮਤਲਬ ਇਹ ਹੈ।
ਤੇ ਇਹਦਾ ਜਿਹੜਾ ਜਵਾਬ ਦਿੱਤਾ ਉਹਨਾਂ ਨੇ, ਉਹਦੇ ਚੋਂ ਇਹ ਹੈਗਾ ਕਿ ਗੁੰਜਾਇਸ਼ ਰੂਲ ਆਊਟ ਨਹੀਂ ਕੀਤੀ ਜਾ ਸਕਦੀ ਆਪਸ 'ਚ ਗੱਲਬਾਤ ਦੀ ਜਾਂ ਆਪਸ 'ਚ ਅਲਾਇੰਸ ਦੀ। ਉਹਨਾਂ ਨੇ ਬਿਲਕੁਲ ਰੂਲ ਆਊਟ ਨਹੀਂ ਕੀਤੀ। ਅਮਿਤ ਸ਼ਾਹ ਨੇ ਕਿਹਾ ਕਿ ਸਾਡੀ ਗੱਲਬਾਤ ਚੱਲ ਰਹੀ ਹੈ। ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਮੈਂ ਹੱਕ 'ਚ ਹੋਣਾ ਚਾਹੀਦਾ। ਸੁਨੀਲ ਜਾਖੜ ਨੇ ਕਿਹਾ ਕਿ ਲੋਕ ਚਾਹੁੰਦੇ ਨੇ, ਤੇ ਮੈਂ ਇਹਦਾ ਮਤਲਬ ਸੀ ਮੈਂ ਵੀ ਚਾਹੁੰਦਾ, ਉਹ ਤਾਂ ਸਾਫ਼ ਹੀ ਮਤਲਬ ਸੀ। ਸੋ ਥੱਲੇ ਜਿਹੜਾ ਜੇ ਪੰਜਾਬ ਯੂਨਿਟ ਜਿਹੜਾ ਉਹ ਕਹਿੰਦਾ ਵੀ ਹਾਂ ਹੋਣਾ ਚਾਹੀਦਾ, ਅਮਿਤ ਸ਼ਾਹ ਕਹਿ ਰਿਹਾ ਸਾਡੀ ਗੱਲਬਾਤ ਚੱਲ ਰਹੀ ਹੈ ਕਹਿ ਰਹੇ ਨੇ, ਤਾਂ ਇਹਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਉਹ ਗੁੰਜਾਇਸ਼ ਜਾਂ ਮਸਲੇ ਪਈ ਹੈ, ਜੇ ਗੁੰਜਾਇਸ਼ ਪਈ ਹੈ। ਸੋ ਇਸ ਨੂੰ ਕਿਵੇਂ ਨਿਬੜਦਾ ਕਿ ਨਹੀਂ, ਮਤਲਬ ਗੱਲਾਂ ਤਾਂ ਉਦੋਂ ਕਾਫੀ ਚੱਲ ਰਹੀਆਂ ਸੀ, ਪਰ 13 ਫਰਵਰੀ ਨੂੰ ਜਿਹੜਾ ਕਿਸਾਨ ਮੂਵਮੈਂਟ ਸ਼ੁਰੂ ਹੋਈ, ਕਿਸਾਨ ਮੋਰਚਾ ਸ਼ੁਰੂ ਹੋਇਆ, ਉਸ ਨੇ ਸਾਰਾ ਕੁਝ ਪਿੱਛੇ ਕਰਤਾ ਲੱਗਦਾ। ਗੱਲਬਾਤ ਤਾਂ ਇਹਨਾਂ ਦੀ ਕਿਸੇ ਨਾ ਕਿਸੇ ਲੈਵਲ ਤੇ, ਕਿਉਂਕਿ ਜੇ ਧੂੰਆਂ ਹੈਗਾ ਕਿਤੇ ਤੇ ਅੱਗ ਤਾਂ ਨਹੀਂ ਹੈਗੀ, ਅੱਗ ਹੈ ਤਾਂ ਧੂੰਆਂ ਨਿਕਲਦਾ ਨਾ। ਤੇ ਭਾਵੇਂ ਵਿਚੋਲੇ ਕਰ ਰਹੇ ਸੀ, ਕੋਈ ਕਰ ਰਹੇ ਸੀ, ਕੁਛ ਹੱਦ ਤੱਕ ਆਪਾਂ ਨੂੰ ਜਾਣਕਾਰੀ ਵੀ ਹੈਗੀ ਜਿਹੜੀਆਂ ਆਪਾਂ ਇੱਥੇ ਨਹੀਂ ਸ਼ੇਅਰ ਕਰ ਸਕਦੇ, ਆਪਾਂ ਨੂੰ ਵੀ ਜਾਣਕਾਰੀ ਹੈਗੀ। ਤੇ ਵਿਚੋਲੇ ਵੀ ਕੁਛ ਇਹੋ ਜਿਹੇ ਸੀਗੇ ਜਿਹੜੇ ਲੱਗੇ ਹੋਏ ਸੀਗੇ, ਉਹ ਤਾਂ ਹੈਗਾ ਸੀ। ਇਹਦਾ ਮਤਲਬ ਅੱਜ ਦੀ ਗੱਲ ਤੋਂ ਬਾਅਦ ਵੀ ਇਹਦਾ ਰੂਲ ਆਊਟ ਨਹੀਂ ਕੀਤਾ ਜਾ ਸਕਦਾ। ਹਾਂ, ਜੇ ਉਹ ਅਲਾਇੰਸ ਨਹੀਂ ਕਰਦੇ ਇਹ, ਤਾਂ ਜਿਹੜਾ ਇਹਨਾਂ ਨੂੰ ਜਿਹੜੀ ਸੀਟਾਂ ਜਿਹੜਾ ਗਿਣਤੀ ਮਿਣਤੀ ਹੈ ਵੋਟਾਂ ਦੀ, ਉਹਦੇ ਹਿਸਾਬ ਨਾਲ ਇਹਨਾਂ ਨੂੰ ਉਮੀਦ ਘੱਟ ਹੈ ਕਿ ਅਕਾਲੀ ਦਲ ਤੇ ਬੀਜੇਪੀ ਕੋਈ ਬਹੁਤ ਜ਼ਿਆਦਾ ਅੱਛੀ ਪਰਫਾਰਮੈਂਸ ਕਰ ਸਕਣਗੇ ਕਿ ਕੋਈ ਇਕੱਲੇ ਇਕੱਲੇ। ਦੂਜੇ ਪਾਸੇ ਕਾਂਗਰਸ ਤੇ ਆਪ ਹੈਗੀ ਹੈ। ਚਾਰ ਕੋਣੀ ਫਾਈਟ ਹੋਈ, ਚਾਰ ਕੋਣੀ ਫਾਈਟ 'ਚ ਜਲੰਧਰ ਦਾ ਆਪਾਂ ਦੇਖ ਹੀ ਲਿਆ ਸੀ। ਹਾਲਾਂਕਿ ਜਲੰਧਰ ਚਲੋ ਬਾਈ ਇਲੈਕਸ਼ਨ ਸੀ, ਸਰਕਾਰ ਦਾ ਜ਼ੋਰ ਹੁੰਦਾ ਇੱਥੇ, ਪਰ ਦੂਜਾ ਜੇ ਇਕੱਠੇ ਹੋ ਕੇ ਲੜਦੇ ਨੇ, ਅਲਾਇੰਸ ਬਣਦਾ, ਤਾਂ ਉਹਦਾ ਸਾਈਕੋਲੋਜੀਕਲ ਮਾਨਸਿਕ ਜਿਹੜਾ ਮਨੋਵਿਗਿਆਨਕ ਅਸਰ ਪੈਂਦਾ ਪਏਗਾ ਲੋਕਾਂ ਤੇ, ਵੋਟ ਬੈਂਕ ਤੇ। ਇਕੱਠੇ ਵੀ ਇਕੱਠੇ ਹੋ ਗਏ ਤਾਂ ਇਹਨਾਂ ਦੋਵਾਂ ਪਾਰਟੀਆਂ ਦਾ ਜਿਹੜਾ ਵੋਟਰ ਹੈ ਹੋਰ ਉਹ ਥੋੜ੍ਹੀ ਜੋਸ਼ ਨਾਲ ਲੜੇਗਾ, ਇਹ ਵੀ ਹੈ। ਫਿਰ ਇਹ ਕੰਟੈਸਟ ਵੀ ਕਈ ਸੀਟਾਂ ਤੇ ਅੱਛਾ ਬਣਾ ਸਕਦੇ ਨੇ ਇਸ। ਪਰ ਇੱਕ ਓਪੀਨੀਅਨ ਇਹ ਵੀ ਹੈਗਾ, ਕੱਲ੍ਹ ਜਿਵੇਂ ਆਪਾਂ ਉਹਨਾਂ ਨਾਲ ਗੱਲ ਕੀਤੀ ਸੀ ਉਹ ਕਰਨਲ ਜਸਜੀਤ ਗਿੱਲ ਹੋਰਾਂ ਨਾਲ, ਉਹਨਾਂ ਦਾ ਇੱਕ ਸੈਕਸ਼ਨ ਜਾਂ ਇੱਕ ਲੋਕਾਂ ਦਾ ਓਪੀਨੀਅਨ ਹੈਗਾ ਵੀ ਜੋ ਪੰਜਾਬ ਦੀ ਸਿਚੁਏਸ਼ਨ ਹੈ ਇਸ ਵੇਲੇ, ਕਿਸਾਨ ਮੂਵਮੈਂਟ ਕਰਕੇ, ਕਿਸਾਨ ਮੋਰਚੇ ਕਰਕੇ ਉਹਦੇ ਵਿੱਚ ਕੋਈ ਫੈਸਲਾ ਨਹੀਂ ਹੋਇਆ, ਲਟਕੀ ਜਾ ਰਿਹਾ, ਤਾਂ ਜੇ ਅਕਾਲੀ ਦਲ ਬੀਜੇਪੀ ਨਾਲ ਅਲਾਇੰਸ ਕਰਦਾ ਤਾਂ ਇਹਦਾ ਬੇਸ ਜਿਹੜਾ ਉਹਨੂੰ ਨੁਕਸਾਨ ਹੋਏਗਾ, ਵੋਟ ਬੈਂਕ ਨੂੰ ਨੁਕਸਾਨ ਹੋ ਗਿਆ। ਇਹ ਓਪੀਨੀਅਨ ਵੀ ਹੈਗੀ ਹੈ ਵੀ ਹੁਣ ਜੇ ਕਹਿ, ਕਿਉਂਕਿ ਬੀਜੇਪੀ ਦਾ ਜਿਹੜਾ ਪੰਜਾਬ ਦੇ ਵਿੱਚ ਬੇਸ਼ੱਕ ਇਹ ਠੀਕ ਹੈ ਕਿ ਅਰਬਨ ਜਿਹੜੀ ਪਾਪੂਲੇਸ਼ਨ ਹੈ, ਹਿੰਦੂ ਪਾਪੂਲੇਸ਼ਨ ਹੈ, ਉਹਦੇ 'ਚ ਰਾਮ ਮੰਦਿਰ ਕਰਕੇ ਹੋਰ ਕਰਕੇ ਬੀਜੇਪੀ ਦਾ ਵੋਟ ਬੈਂਕ ਜਿਹੜਾ ਵੱਧ ਸਕਦਾ ਆਪਣਾ, ਪਰ ਅਲਾਇੰਸ ਫਿਰ ਵੀ ਕਿਸਾਨ ਮੂਵਮੈਂਟ ਦੇ ਕਰਕੇ ਜਾਂ ਹੋਰ ਕਰਕੇ, ਜੋ ਕੁਝ ਹਰਿਆਣਾ ਦੀ ਬੀਜੇਪੀ ਸਰਕਾਰ ਨੇ ਕੀਤਾ ਹੈ, ਕਿਸਾਨਾਂ ਦੇ ਨਾਲ ਜਿਸ ਤਰ੍ਹਾਂ ਦਾ ਟਰੀਟਮੈਂਟ ਕੀਤਾ, ਉਹਦੇ ਨਾਲ ਰਿਐਕਸ਼ਨ ਬਹੁਤ ਹੈਗਾ। ਉਹਦੇ ਨਾਲ ਗੁੱਸਾ ਵੀ ਹੈ, ਔਖ ਵੀ ਹੈਗੀ ਬੜੀ ਇਸ ਗੱਲ ਦਾ, ਇਹ ਵੀ ਹੈਗਾ। ਤੇ ਭਾਵੇਂ ਉਹ ਕਿਸਾਨਾਂ ਦਾ ਇੱਕ ਧੜਾ ਹੀ ਸੀ, ਪਰ ਜੋ ਕੁਛ ਉਹਨਾਂ ਨੇ ਕੀਤਾ ਉਹਦੇ ਨਾਲ ਪੰਜਾਬ ਦੇ ਵਿੱਚ ਉਹਦਾ ਨੈਗੇਟਿਵ ਰਿਐਕਸ਼ਨ ਬਹੁਤ ਹੈ। ਤੇ ਜੇ ਅਕਾਲੀ ਦਲ ਹੁਣ ਅਲਾਇੰਸ ਕਰਦਾ ਹੈ ਤਾਂ ਉਹਦਾ ਅਕਾਲੀ ਦਲ ਦੇ ਵੋਟ ਬੈਂਕ ਵਿੱਚ ਇਹ ਓਪੀਨੀਅਨ ਵੀ ਹੈਗੀ ਹੈ, ਇਹਦੇ ਅੰਦਰ ਵੀ ਹੋ ਸਕਦੀ ਹੈ ਅਕਾਲੀ ਦਲ ਦੇ। ਤੇ ਇਹਦਾ ਅਸਰ ਹੁਣ ਇਹਦਾ ਅਲਾਇੰਸ ਕਰਨ ਦੇ ਜਿਹੜਾ ਉਹਦੇ 'ਚ ਗਿਣਤੀਆਂ ਮਿਣਤੀਆਂ 'ਚ ਕਿੰਨਾ ਕਰਦੇ ਨੇ, ਵੀ ਜੇ ਕਰਦੇ ਆ ਤਾਂ ਕਿੰਨਾ ਕੁ ਫਾਇਦਾ ਹੋਏਗਾ, ਜੇ ਕਰਦੇ ਨਹੀਂ ਕਰਦੇ ਤਾਂ ਕਿੰਨਾ ਨੁਕਸਾਨ ਹੋਏਗਾ। ਸੋ ਨੁਕਸਾਨ ਫਾਇਦਾ ਇਹ ਉਹ ਤਾਂ ਹੁਣ ਲੀਡਰਾਂ ਨੇ ਦੇਖਣਾ, ਪਰ ਇਹ ਦੋਵੇਂ ਪੱਖ ਹੈਗੇ ਨੇ। ਪਰ ਇਹ ਹੈ ਵੀ ਜੇ ਅਲਾਇੰਸ ਹੁੰਦਾ ਤਾਂ ਇਹਦਾ ਜਿਹੜਾ ਅਰਿਥਮੈਟਿਕ ਗਿਣਤੀ ਮਿੰਤੀ ਜਿਹੜੀ ਹੈ ਉਹਦੇ ਵੋਟਾਂ ਦੀ, ਉਹਦੇ ਹਿਸਾਬ ਨਾਲ ਤਾਂ ਮੈਨੂੰ ਲੱਗਦਾ ਕਿ ਇਹ ਉਹਨੂੰ ਇਹਨਾਂ ਦੋਨਾਂ ਪਾਰਟੀਆਂ ਨੂੰ ਹੀ ਜਿਹੜੀ ਫਾਈਟ ਪੱਖੋਂ ਲੋਕ ਸਭਾ ਦੀ ਫਾਈਟ ਪੱਖੋਂ ਫਾਇਦਾ ਹੋ ਜਾਏਗਾ। ਅਦਰਵਾਈਜ਼ ਅਕਾਲੀ ਦਲ ਨੂੰ ਜਿਹੜੇ ਅਕਾਲੀ ਦਲ ਦੇ ਜਿਹੜਾ ਇਮੇਜ ਹੈ, ਅਕਸ ਹੈ, ਉਹਨੂੰ ਨੁਕਸਾਨ ਤਾਂ ਹੋ ਵੀ ਸਕਦਾ, ਬਿਲਕੁਲ ਹੋ ਸਕਦਾ।
ਜੀ। ਅੱਛਾ ਬੱਲੀ ਸਾਹਿਬ, ਇੱਕ ਹੋਰ ਜਿਹੜਾ ਅੱਜ ਪੰਜਾਬ ਦੀ ਬਜਟ ਦੀ ਆਪਾਂ ਗੱਲ ਕਰਾਂਗੇ, ਭਗਵੰਤ ਮਾਨ ਸਰਕਾਰ ਦਾ ਤੀਜਾ ਬਜਟ ਅੱਜ ਪੇਸ਼ ਕੀਤਾ ਗਿਆ ਤੇ ਉਸ ਤੇ ਵੀ ਤੁਸੀਂ ਕਿਵੇਂ ਵੇਖਦੇ ਹੋ ਬਜਟ ਨੂੰ, ਜੋ ਜੋ ਉਹਦੇ ਵਿੱਚ ਬਜਟ ਐਸਟੀਮੇਟਸ ਦਿੱਤੇ ਗਏ ਨੇ ਵੱਖ-ਵੱਖ ਡਿਪਾਰਟਮੈਂਟਸ ਦੇ, ਕਈ ਉਹਦੇ 'ਚ ਦਾਅਵੇ ਕੀਤੇ ਗਏ ਨੇ, ਐਲਾਨ ਕੀਤੇ ਗਏ ਨੇ, ਤੇ ਜਿਸ ਤਰ੍ਹਾਂ ਦੇ ਨਾਲ ਵਿਰੋਧੀਆਂ ਨੇ ਆਪਣਾ ਰਿਐਕਸ਼ਨ ਦਿੱਤਾ, ਸੋ ਓਵਰਆਲ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਬਜਟ ਤੀਜਾ ਬਜਟ ਹੈਗਾ। ਬਜਟ ਤਾਂ ਇੱਕ ਤਾਂ ਇਹਦੇ 'ਚ ਕੋਈ ਟੈਕਸ ਵਗੈਰਾ ਨਹੀਂ ਲਾਏ, ਕੋਈ ਉਸ ਤਰ੍ਹਾਂ ਦਾ ਉਹ ਨਹੀਂ ਹੈ। ਇਹ ਉਹਨਾਂ ਨੇ ਕਿਹਾ ਵੀ ਹੈ, ਹਰਪਾਲ ਚੀਮਾ ਨੇ ਪ੍ਰੈਸ ਕਾਨਫਰੰਸ ਤੇ ਵੀ ਨੋ ਟੈਕਸ ਬਜਟ ਹੈ ਨਾ। ਤੇ ਦੂਜਾ ਕੁਝ ਪਹਿਲੂ ਇਹੋ ਜਿਹੇ ਹੈਗੇ ਨੇ ਜਿਹਦੇ 'ਚ ਨੋਟੇਬਲ ਹੈਗੇ ਨੇ, ਜਿਵੇਂ ਉਹਨਾਂ ਨੇ ਐਜੂਕੇਸ਼ਨ ਦਾ ਜਿਹੜਾ ਬਜਟ ਆ ਕਾਫੀ ਵਧਾਇਆ, ਮਤਲਬ ਇਹਨੂੰ ਗਿਆਨ ਦੇ ਨਾਲ ਜੋੜਿਆ ਵੀ। ਸੋ ਉਹ ਵੈਸੇ ਗੱਲ ਵੀ ਠੀਕ ਹੈ, ਉਹ ਜ਼ੋਰ ਦੇ ਰਹੇ ਨੇ ਦੋ ਚੀਜ਼ਾਂ ਦੇ ਕਿ ਐਜੂਕੇਸ਼ਨ ਤੇ ਹੈਲਥ ਤੇ ਦੋਨਾਂ ਇਸ ਸਰਕਾਰ ਦਾ ਜ਼ੋਰ ਹੈ। ਸਕੂਲ ਵੀ ਅੱਛੇ ਬਣਾ ਰਹੇ ਨੇ, ਮੁਹੱਲਾ ਕਲੀਨਿਕ ਵੀ ਬਣਾ ਰਹੇ ਨੇ, ਹਸਪਤਾਲਾਂ ਤੇ ਜੋ ਮਤਲਬ ਫੋਕਸ ਹੈਗਾ। ਦੇਖੋ ਕਿੰਨਾ ਕੁ ਹੁੰਦਾ ਕਿੰਨਾ ਨਹੀਂ, ਅਜੇ ਸ਼ੁਰੂਆਤ ਹੀ ਹੈ, ਠੀਕ ਹੈ ਨਾ, ਥੋੜ੍ਹੇ, ਪਰ ਫੋਕਸ ਕਰਨਾ ਹੈਲਥ 'ਤੇ ਅਤੇ ਐਜੂਕੇਸ਼ਨ 'ਤੇ, ਜਿਵੇਂ ਕੁਛ ਦਿੱਲੀ 'ਚ ਵੀ ਦੇਖੋ ਉਹਨਾਂ ਨੇ ਕੀਤਾ, ਉਹਦੇ 'ਚ ਫਰਕ ਵੀ ਪਿਆ। ਇਹ ਆਪਣੇ ਆਪ 'ਚ ਬਹੁਤ ਅੱਛਾ ਹੈਗਾ ਇਨੀਸ਼ੀਏਟਿਵ। ਉਹਦੇ 'ਚ ਕਿੰਨੀ ਕੁ ਪਰਫਾਰਮੈਂਸ ਹੋ ਸਕਦੀ ਹੈ, ਕਿੱਥੇ ਕਿੱਥੇ ਕਿੰਨੀ ਕੁ ਸਫਲਤਾ ਜਿਹੜੀ ਇਹ ਡਿਪੈਂਡ ਕਰਦਾ। ਹਾਲਾਂਕਿ ਉਹ ਤਾਂ ਇਹ ਮੁਹੱਲਾ ਕਲੀਨਿਕ ਤਾਂ ਚੱਲ ਹੀ ਰਹੇ ਨੇ, ਹੁਣ ਹੋਰ ਵੀ ਵਧਾਤੇ ਉਹਨਾਂ ਨੇ, ਸਕੂਲ ਆਫ ਐਮੀਨੈਂਸ ਕਰ ਰਹੇ ਨੇ। ਪਰ ਆਪਣੇ ਆਪ 'ਚ ਐਜੂਕੇਸ਼ਨ ਤੇ ਹੈਲਥ 'ਤੇ ਫੋਕਸ ਕਰਨਾ ਪਿਆ। ਹੈਲਥ ਦਾ ਜਿਹੜਾ ਬਜਟ ਹੈ ਉਹ ਨਹੀਂ ਹੈਗਾ ਜ਼ਿਆਦਾ, ਉਹ 5600 ਕਰੋੜ ਹੈਗਾ ਤੇ ਐਜੂਕੇਸ਼ਨ ਦਾ ਹੈਗਾ 1600, ਮਤਲਬ 16,000 ਕਰੋੜ ਹੈ। ਹਾਂ, 16,000 ਕਰੋੜ ਤੋਂ ਉੱਤੇ ਹੈ। ਤੇ ਪੁਲਿਸ ਦਾ ਜਿਹੜਾ ਹੋਮ ਡਿਪਾਰਟਮੈਂਟ ਦਾ 10,000 ਕਰੋੜ ਤੋਂ ਉੱਪਰ ਹੈ। ਹੈਲਥ ਦਾ ਤਾਂ ਘੱਟ ਮੈਨੂੰ ਲੱਗਿਆ, ਪਤਾ ਨਹੀਂ ਹੋ ਸਕਦਾ ਹੋਰ ਸਕੀਮਾਂ ਸਕੂਮਾਂ ਹੈਲਥ ਦੀਆਂ ਉਹਦੇ 'ਚ ਹੋਣ, ਕਿਉਂਕਿ ਆਪਾਂ ਇਕਨੋਮਿਸਟ ਤਾਂ ਹੈ ਨਹੀਂ ਗੇ ਮੋਟਾ। ਇੱਕ ਐਸਪੈਕਟ ਹੈਗਾ ਕਰਜ਼ੇ ਵਾਲਾ। ਕਰਜ਼ੇ ਵਾਲਾ ਜਿਹੜਾ ਐਸਪੈਕਟ ਹੈ ਉਹ ਅਜੇ ਕਾਇਮ ਹੈ। ਉਹ ਜਿਹੜਾ ਐਸਟੀਮੇਟ ਹੈ 3,53,000 ਤੇ ਪਹਿਲਾਂ 3,23,000 ਕਰੋੜ ਸੀਗਾ, ਇਸ ਵਾਰ 30,000 ਕਰੋੜ ਹੋਰ ਵਧੇਗਾ। ਹਾਲਾਂਕਿ ਆਪੋਜੀਸ਼ਨ ਤਾਂ ਇਹ ਕਹਿ ਰਹੀ 60,000 ਕਰੋੜ ਲਿਆ ਇਹਨਾਂ ਨੇ ਕਰਜ਼ਾ, ਉਹ ਕਈ ਪਾਸੇ ਹੁੰਦੇ ਆ ਨਾ, ਤੇ ਉਹ ਤਾਂ ਉਹਨਾਂ ਦਾ ਐਲੀਗੇਸ਼ਨ ਤਾਂ ਇਹ ਹੈ ਵੀ ਜ਼ਿਆਦਾ ਲਿਆ ਇਹਨਾਂ ਨੇ। ਪਰ ਚਲੋ ਜੇ ਉਹ ਮੰਨ ਲਿਆ ਸਰਕਾਰ ਨੇ, ਪਰ ਉਹਨਾਂ ਨੇ ਹਰਪਾਲ ਚੀਮਾ ਹੋਰਾਂ ਨੇ ਕਿਹਾ ਕਿ ਅਸੀਂ ਜਿਹੜਾ ਕਰਜ਼ਾ ਲਿਆ ਹੈ, ਅਸੀਂ ਇਹਦੇ ਚੋਂ ਲਗਭਗ 60,000 ਕਰੋੜ ਜਿਹੜਾ ਉਹ ਪਿਛਲੀ ਜਿਹੜਾ ਕਰਜ਼ਾ ਸੀ ਉਹਦਾ ਇੰਟਰਸਟ ਤੇ ਉਹਦਾ ਮੂਲ ਅਸੀਂ ਉਹ ਮੋੜਿਆ, ਉਹ ਮੋੜਨਾ ਹੀ ਪੈਂਦਾ। ਇਸ ਕਰਕੇ ਉਹ ਸਾਨੂੰ ਪਿਛਲੀ ਸਰਕਾਰ ਦਾ ਮੋੜਿਆ, ਪਰ ਉਹਨਾਂ ਨੇ ਕਲੇਮ ਕੀਤਾ ਕਿ 4% ਜਿਹੜੀ ਉਹਦੀ ਬਜਟ ਦੀ ਰੇਸ਼ੋ ਆ ਉਹਦੇ 'ਚ 4% ਘਟਾਇਆ, ਉਹ ਜਿਹੜਾ ਕਰਜ਼ਾ ਲਿਆ ਉਹ 4% ਘੱਟ ਲਿਆ ਪਿਛਲੇ ਨਾਲੋਂ। ਸੋ ਪਰ ਕਰਜ਼ਾ ਦੀ ਸਮੱਸਿਆ, ਕਰਜ਼ੇ ਦਾ ਮਸਲਾ ਉਹ ਖੜ੍ਹਾ ਹੈ, ਕਿਉਂਕਿ ਜੇ ਹੁਣ ਵੱਧ ਗਿਆ ਤਾਂ ਉਹਦਾ ਉਨਾ ਹੀ ਵਿਆਜ ਵੱਧ ਜਾਂਦਾ, ਉਨੀ ਉਹਦੀ ਕਿਸ਼ਤ ਵੱਧ ਜਾਂਦੀ ਹੈ। ਉਹ ਮਸਲਾ ਤਾਂ ਬਿਲਕੁਲ ਖੜ੍ਹਾ ਹੈ ਅਜੇ, ਉਹਦਾ ਕੋਈ ਰੈਜ਼ੋਲੂਸ਼ਨ ਜਾਂ ਹੱਲ ਕੋਈ ਅਜੇ ਤੱਕ ਕੋਈ ਨਹੀਂ ਦਿਸ ਰਿਹਾ ਉਹਦਾ, ਨਾ ਹੀ ਉਹਨਾਂ ਨੇ ਕੋਈ ਸੁਜੈਸਟ ਕੀਤਾ ਉਹਦੇ 'ਚ। ਇੱਕ ਉਹਨਾਂ ਨੇ ਦਾਅਵਾ ਕੀਤਾ ਕਿ ਐਕਸਾਈਜ਼ ਤੋਂ ਜਿਹੜੀ ਇਨਕਮ ਹੈਗੀ ਸੀ ਉਹ ਅਸੀਂ ਜਿਹੜੀ 5 ਫਿਗਰ ਜਿਹੜੀ ਨਹੀਂ ਸੀ, 4 ਫਿਗਰ ਤੋਂ ਨਹੀਂ ਸੀ ਵਧੀ ਪਿਛਲੀਆਂ ਸਰਕਾਰਾਂ 'ਚ, ਅਸੀਂ ਉਹ ਵਧਾ ਤੀ ਹੈ। ਉਹਨਾਂ ਨੇ ਕਿਹਾ 6,100 ਕਰੋੜ ਸੀਗਾ ਕੁਛ 6100 ਪਲੱਸ, ਤੇ ਅਸੀਂ ਪਿਛਲੇ ਸਾਲ 10,000 ਕਰੋੜ ਤੇ ਪਹੁੰਚ ਗਏ ਸੀ, ਐਤਕੀ 10,000 ਤੇ ਪਲੱਸ ਹੋ ਗਿਆ, 10,300 ਕਰੋੜ ਸ਼ਾਇਦ ਜਾਂ 400 ਕਰੋੜ ਉਹਨਾਂ ਨੇ ਕਿਹਾ ਕਿ ਐਕਸਾਈਜ਼ ਤੋਂ ਇਨਕਮ ਅਸੀਂ ਵਧਾਈ। ਉਹਦੇ ਉਹਨਾਂ ਨੇ ਦੋ ਕਾਰਨ ਦਿੱਤੇ। ਇਹਦਾ ਜਦੋਂ ਅਸੀਂ ਐਕਸਾਈਜ਼ ਤੋਂ ਇਨਕਮ ਵਧੀ ਹੈ, ਗੌਰਮੈਂਟ ਕਹਿੰਦੀ ਹੈ, ਤਾਂ ਉਹਦਾ ਕ੍ਰਿਟਿਸਿਜ਼ਮ ਵੀ ਹੋਣ ਲੱਗ ਜਾਂਦਾ ਵੀ ਤੁਸੀਂ ਸ਼ਰਾਬ ਪਿਲਾ ਕੇ ਲੋਕਾਂ ਨੂੰ ਉਹ ਕਰ ਦੋ। ਪਰ ਉਹਨਾਂ ਨੇ ਇਹਦਾ ਲੌਜਿਕ ਦਿੱਤਾ ਹਰਪਾਲ ਚੀਮਾ ਹੋਰਾਂ ਨੇ ਕਿ ਅਸੀਂ ਇਹ ਜਿਹੜਾ ਵਧਿਆ ਇਹ ਦੋ ਕਾਰਨਾਂ ਕਰਕੇ ਵਧਿਆ। ਇੱਕ, ਅਸੀਂ ਐਕਸਾਈਜ਼ ਪਾਲਿਸੀ ਬਣਾਈ ਜਿਹੜੀ ਉਹਦਾ ਰਿਜ਼ਲਟ ਹੈ, ਅਸੀਂ ਅੱਛੀ ਪਾਲਿਸੀ ਬਣਾਈ, ਉਹਨਾਂ ਦਾ ਕਲੇਮ ਹੈ। ਦੂਜਾ ਨੇ ਕਿ ਜਿਹੜੀ ਸਮਗਲਿੰਗ ਹੁੰਦੀ ਸੀ ਦੂਸਰੀਆਂ ਸਟੇਟਾਂ ਤੋਂ, ਚੰਡੀਗੜ੍ਹ ਤੋਂ, ਉਹ ਰੋਕੀ ਅਸੀਂ, ਇਸ ਕਰਕੇ ਅਸੀਂ ਜਿਹੜੀ ਉਹ ਵਧਿਆ, ਦੋ ਕਾਰਨਾਂ ਕਰਕੇ ਵਧਿਆ। ਤੇ ਉਹ ਮਤਲਬ ਉਹਨੂੰ ਵੀ ਜੇ ਕੋਈ ਕ੍ਰਿਟਿਸਿਜ਼ਮ ਕਰੇਗਾ ਕਿ ਤੁਸੀਂ ਸਾਡੇ ਵੀ, ਉਹ ਕਹਿੰਦੇ ਵੀ ਇਸ ਕਰਕੇ ਵਧਿਆ, ਅਸੀਂ ਇਹ ਨਹੀਂ ਕਿ ਪਿਆਉਣ 'ਤੇ ਜ਼ਿਆਦਾ ਜ਼ੋਰ ਦੇ ਆ, ਵੀ ਆਹ ਦੋ ਗੱਲਾਂ ਕਰਕੇ ਵਧਿਆ। ਸੋ ਇਹ ਹੈਗੇ ਉਹਦੇ। ਬਾਕੀ ਆਪੋਜੀਸ਼ਨ ਨੇ ਤਾਂ ਉਹਨੂੰ ਬਿਲਕੁਲ ਹੀ ਉਹ ਕੀਤਾ। ਆਪੋਜੀਸ਼ਨ ਤਾਂ ਇਹ ਵੀ ਕਹਿ ਰਹੀ ਹੈ ਕਿ ਉਹਨਾਂ ਨੇ ਗਰੰਟੀਆਂ ਦੇ ਵਾਅਦੇ ਨਹੀਂ ਪੂਰੇ ਕੀਤੇ, ਪਰ ਸਰਕਾਰ ਕਹਿ ਰਹੀ ਹੈ ਕਿ ਕਾਫੀ ਕਰਤੀਆਂ ਨੇ ਅਸੀਂ ਸਕੂਲਾਂ ਦੀ ਕੀਤੀ ਸੀ, ਅਸੀਂ ਮੁਹੱਲਾ ਕਲੀਨਿਕ ਕੀਤੀ ਸੀ, ਅਸੀਂ ਮੁਫਤ ਬਿਜਲੀ ਦੇ ਰਹੇ ਆ 90%, ਜਿਹੜੇ 80-90% ਜਿਹੜੇ ਜ਼ੀਰੋ ਬਿੱਲ ਆ ਰਹੇ ਨੇ, ਉਹ ਕਹਿੰਦੇ ਉਹ ਕਰਦੇ ਆ। ਬਾਕੀ ਦੇਣਦਾਰੀਆਂ, ਜਿਵੇਂ ਹੁਣ ਇਹਦੇ 'ਚ ਇਹਨਾਂ ਨੇ ਕਿਹਾ ਵੀ ਕਰਜ਼ਾ ਜਿਹੜਾ ਹੈ, ਬਾਕੀ ਉਹਨਾਂ ਨੇ ਕਿਹਾ 6800 ਕਰੋੜ ਸਾਡੀ ਜਿਹੜੀ ਹੈ, 6800-6900 ਕਰੋੜ ਵੈਸੇ ਲਾਇਬਿਲਟੀ ਸੀਗੀ ਪਨਸਪ ਦੀ, ਹੋਰ ਮਹਿਕਮਿਆਂ ਦੀ, ਉਹ ਵੀ ਵਾਪਸ ਕੀਤੀ ਅਸੀਂ। ਉਹਨਾਂ ਦਾ ਮਤਲਬ ਵੀ ਕਰਜ਼ਾ ਜਿਹੜਾ ਚੜ੍ਹਿਆ ਹੈ, ਉਹ ਅਸੀਂ ਉਹਦੇ 'ਚੋਂ ਮੋੜਿਆ ਵੀ ਹੈਗਾ। ਉਹਦਾ ਕਹਿਣ ਦਾ ਭਾਵ ਸੀ ਅਸੀਂ ਲਾਇਬਿਲਟੀ ਵੀ ਕਲੀਅਰ ਕੀਤੀ ਹੈ। ਬਾਕੀ ਇਹ ਵੀ ਇਹਦੀ ਜਦੋਂ ਹੁਣ ਅਗਲੇ ਸਾਲ ਦੇ ਵਿੱਚ ਜਦੋਂ ਸਰਕਾਰ ਕੰਮਕਾਰ ਕਰੇਗੀ, ਉਦੋਂ ਬਾਅਦ ਇਹਦਾ ਬਜਟ ਦੇ ਜਿਹੜੇ ਇੰਪੈਕਟ ਹੈ, ਅਸਰ, ਉਹ ਤਾਂ ਹੁਣ ਅੱਗੇ ਹੀ ਦਿਸਣਗੇ ਨਾ। ਪਰ ਉਹਨਾਂ ਨੇ ਸਾਰੇ ਲਗਭਗ ਸਾਰੇ ਪਾਸੇ ਜਿਹੜਾ ਬਜਟ ਦੇ ਜਿਹੜੇ ਉਹ ਨੇ ਐਲੋਕੇਸ਼ਨ ਜਿਹੜੀ ਹੈ, ਉਹ ਸਾਰਿਆਂ ਦੀ ਉਹਨਾਂ ਨੇ ਇਹੀ ਕਲੇਮ ਕੀਤੀ ਅਸੀਂ ਹਰ ਜਗ੍ਹਾ ਵਧਾਈ ਹੈ ਜੀ। ਇੱਕ ਇਹ ਵੀ ਪਹਿਲੀ ਵਾਰੀ 2 ਲੱਖ ਕਰੋੜ ਤੋਂ ਉੱਪਰ ਹੋਇਆ ਬਜਟ ਜਿਹੜਾ, ਫਸਟ ਟਾਈਮ ਹੈ ਕਿ 2 ਲੱਖ ਕਰੋੜ ਤੋਂ ਉੱਪਰ ਟੱਕਿਆ। 2 ਲੱਖ ਕਰੋੜ, 2 ਲੱਖ 4 4 ਤੇ 618 ਕਰੋੜ ਦਾ ਬਜਟ ਹੈ ਇਹ। ਸੋ ਇਹ ਵੀ ਹੈ ਕਿ ਇਸ ਵਾਰ ਪਹਿਲਾਂ ਨਾਲੋਂ ਵੱਧ ਹੈ, ਪਰਸੈਂਟੇਜ ਵੀ ਵਧੀਆ ਬਜਟ ਦੀ, ਇਹ ਐਸਪੈਕਟ ਵੀ ਹੋ ਗਿਆ। ਬਾਕੀ ਤਾਂ ਹੁਣ ਜਦੋਂ ਸਾਲ ਜਦੋਂ ਇੰਪਲੀਮੈਂਟ ਹੁੰਦਾ, ਉਦੋਂ ਹੀ ਉਹਦਾ ਰਿਜ਼ਲਟ ਆਉਂਦੇ ਨੇ, ਉਹ ਉਦੋਂ ਹੀ ਹੁੰਦਾ। ਭਗਵੰਤ ਮਾਨ ਹੋਰਾਂ ਨੇ ਤਾਂ ਆਈਡੀਅਲ ਬਜਟ ਕਿਹਾ, ਜਾਂ ਸਰਕਾਰ ਤਾਂ ਵੈਸੇ ਕਹਿੰਦੀ ਹੈ ਆਪਣੇ, ਉਹਨਾਂ ਦਾ ਤਾਂ ਇਹੀ ਹੈ ਨਾ ਵੀ ਅਸੀਂ ਆਈਡੀਅਲ ਬਜਟ ਪੇਸ਼ ਕੀਤਾ, ਤੇ ਦੇਖਦੇ ਹਾਂ ਵੀ ਇਹਦੇ ਇੰਪਲੀਮੈਂਟ ਕਿਵੇਂ ਹੁੰਦਾ ਜੀ।
ਬਹੁਤ ਬਹੁਤ ਸ਼ੁਕਰੀਆ ਬੱਲੀ ਸਾਹਿਬ। ਸੋ ਅਸੀਂ ਗੱਲਬਾਤ ਕੀਤੀ ਹੈ ਅੱਜ ਦੇ ਦਿਨ ਜਿਹੜੀਆਂ ਦੋ ਮੁੱਖ ਡਿਵੈਲਪਮੈਂਟਸ ਹੋਈਆਂ ਪੰਜਾਬ 'ਚ, ਪੰਜਾਬ ਸਰਕਾਰ ਵੱਲੋਂ ਬਜਟ ਪੇਸ਼ ਕਰ ਦਿੱਤਾ ਗਿਆ ਹੈ। ਇਹ ਬਜਟ ਨਾਲ ਕਿੰਨੇ ਕੁ ਲੋਕਾਂ ਨੂੰ ਫਾਇਦਾ ਹੋਊਗਾ, ਇਹ ਵੀ ਆਉਣ ਵਾਲਾ ਸਮਾਂ ਜਿਹੜਾ ਦੱਸੂਗਾ। ਤੇ ਨਾਲ ਹੀ Dhindsa ਦਲ ਸੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਸੀ, ਉਹ ਹੁਣ ਦੁਬਾਰਾ ਸ਼੍ਰੋਮਣੀ ਅਕਾਲੀ ਦਲ, ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲਾ ਸ਼੍ਰੋਮਣੀ ਅਕਾਲੀ ਦਲ, ਉਸ ਚੋਂ ਮਰਜ ਹੋ ਚੁੱਕਿਆ ਹੈ। ਤੇ ਸੁਖਬੀਰ ਬਾਦਲ ਨੇ ਹੋਰਾਂ ਨੂੰ ਵੀ ਜਿਹੜੇ ਅਕਾਲੀ ਦਲ ਨਾਲੋਂ ਪਿਛਲੇ ਸਮੇਂ 'ਚ ਟੁੱਟ ਕੇ ਜਿਹੜੇ ਗਏ ਸੀ ਲੀਡਰ, ਉਹਨਾਂ ਨੂੰ ਵੀ ਅੱਜ ਹੱਥ ਜੋੜ ਕੇ ਉਹਨਾਂ ਨੇ ਇਹੀ ਬੇਨਤੀ ਕੀਤੀ ਹੈ, ਗੁਜ਼ਾਰਿਸ਼ ਕੀਤੀ ਹੈ ਕਿ ਆਪਾਂ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਉਹਨਾਂ ਨੇ ਬਾਕੀਆਂ ਨੂੰ ਵੀ ਸੱਦਾ ਦਿੱਤਾ। ਸੋ ਆਉਣ ਵਾਲੇ ਸਮੇਂ ਸ਼੍ਰੋਮਣੀ ਅਕਾਲੀ ਦਲ ਨੂੰ ਕਿੰਨਾ ਕੁ ਲਾਹਾ ਮਿਲਦਾ ਤੇ ਖਾਸ ਤੌਰ ਤੇ ਲੋਕ ਸਭਾ ਚੋਣਾਂ ਤੇ ਕਿੰਨਾ ਕੁ ਅਸਰ ਪੈਂਦਾ, ਇਹ ਵੀ ਥੋੜ੍ਹੇ ਸਮੇਂ 'ਚ ਪਤਾ ਲੱਗੇਗਾ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.